ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਾਹਿਬ ਦੇਵਾਂ, ਧੰਨ ਦਸ਼ਮੇਸ਼ ਪਿਤਾ ਜੀ। ਸੋ ਗੁਰਮੁਖ ਪਿਆਰਿਓ, ਆਪਾਂ ਜਦੋਂ ਸ਼ਬਦ ਦੀ ਆਰਾਧਨਾ ਕਰਦੇ ਆ ਨਾ, ਹਰ ਇੱਕ ਸ਼ਬਦ ਦਾ ਹਰ ਇੱਕ ਦੀ ਹਰ ਇੱਕ ਸ਼ਬਦ ਦੀ ਅਲੱਗ-ਅਲੱਗ ਤਸੀ- ਤਾਸੀਰ ਹੁੰਦੀ ਹੈ। ਜਿਵੇਂ ਡਾਕਟਰ ਦੀ ਦੁਕਾਨ ਦੇ ਵਿੱਚ ਸਾਰਿਆਂ ਮਰੀਜ਼ਾਂ ਦੀ ਦਵਾਈ ਹੁੰਦੀ ਹੈ, ਪਰ ਮਰੀਜ਼ ਨੂੰ ਦੇਖ ਕੇ ਦਵਾਈ ਦੇਣੀ ਪੈਂਦੀ ਹੈ। ਸੋ ਇਸ ਤਰ੍ਹਾਂ ਕਰਕੇ ਜਿਹੜੇ ਦਸਮ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ, ਦਸਮ ਪਾਤਸ਼ਾਹ ਦੀ ਬਾਣੀ ਦਾ ਪੂਰਾ ਲਾਹਾ ਲੈਣ ਵਾਸਤੇ ਜਿਵੇਂ ਚੌਪਾਈ ਸਾਹਿਬ ਹੋ ਗਈ, ਜਾਂ ਸਵਈਏ ਹੋ ਗਏ, ਜਾਂ ਜਾਪ ਸਾਹਿਬ ਹੋ ਗਿਆ, ਜਾਂ ਚੰਡੀ ਦੀ ਵਾਰ ਹੋ ਗਈ, ਅਹ ਜਾਂ ਦੇਹ ਬਰ ਮੋਹਿ ਹੈ, ਇਸ ਤਰ੍ਹਾਂ ਜਿਹੜੇ ਦਸਵੇਂ ਪਾਤਸ਼ਾਹ ਦੀ ਬਾਣੀ ਹੈ ਨਾ, ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਜ਼ਿਆਦੇ ਲਾਹਾ ਲੈਣ ਵਾਸਤੇ ਸੋ ਜਿਹੜਾ ਦਸ਼ਮੇਸ਼ ਪਿਤਾ ਦਾ ਸਕੂਲ ਹੈ, ਉਹਦੇ ਵਿੱਚ ਨਾ ਜ਼ਿਆਦੇ ਪ੍ਰਭਾਵ, ਜੇ ਤੁਸੀਂ ਨੀਲਾ ਬਾਣਾ ਅ, ਅ, ਕਰਵਾ ਬਣਵਾ ਲਓ, ਸਿਵਾ ਲਓ, ਜੇ ਤੁਸੀਂ ਨੀਲੇ ਵਸਤਰ ਪਾ ਕੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹੋਗੇ ਨਾ, ਇਹਦਾ ਬਹੁਤ ਜ਼ਿਆਦੇ ਅਸਰ ਹੁੰਦਾ ਹੈ। ਤਾਂ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਸਿੰਘਾਂ ਨੂੰ ਕਹਿਣ ਲੱਗੇ ਇੱਕ ਵਾਰੀ, ਜੇ ਤੁਸੀਂ ਵੀ ਤ- ਪਿਆਰਿਓ, ਜੇ ਥੋੜ੍ਹੀ ਜਿਹੀ ਕੋਈ ਉਣਤਾਈ ਲੱਗਦੀ ਨਾ, ਕਮੀ ਲੱਗਦੀ ਹੈ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੀਲਾ ਬਾਣਾ ਪਹਿਰ ਕੇ ਕਹਿੰਦੇ ਫੇਰ ਦੁਸ਼ਮਣ ਦੇ ਮਗਰ ਪਿਆ ਕਰੋ। ਉਹ ਨੀਲੇ ਬਾਣੇ ਦਾ ਜੰਗ ਦੇ ਵਿੱਚ ਬਹੁਤ ਜ਼ਿਆਦੇ ਜਾਣੀ ਪ੍ਰਭਾਵ ਪੈਂਦਾ। ਜੇ ਤੁਸੀਂ ਬਾਣੀ ਪੜ੍ਹੋਗੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਨੀਲਾ ਬਾਣਾ ਪਹਿਨ ਕੇ, ਭਾਵੇਂ ਤੁਸੀਂ ਨਾ ਜਿਵੇਂ ਮੀ- ਅਹ ਬੀਬੀਆਂ ਨੇ ਉਹ ਨੀਲਾ ਅਹ, ਆਪਣਾ ਸਲਵਾਰ ਕਮੀਜ਼ ਜਾਂ ਨੀਲਾ ਅਹ, ਚੁੰਨੀ ਲੈ ਕੇ ਅਹ, ਜਿਹੜੇ ਦਸਤਾਰ ਸਜਾਉਂਦੇ ਨੇ ਧੰਨ ਹੈ, ਤੇ ਜਾਂ ਨੀਲੀ ਚੁੰਨੀ ਲੈ ਕੇ, ਨੀਲੀ ਦਸਤਾਰ ਲੈ ਕੇ, ਨੀਲੇ ਵਸਤਰ ਪਾ ਕੇ ਜੇ ਤੁਸੀਂ ਪੜ੍ਹਿਆ ਕਰੋਗੇ, ਉਹਦਾ ਜ਼ਿਆਦਾ ਪ੍ਰਭਾਵ ਪੈਂਦਾ ਹੈ ਸੰਗਤ ਜੀ। ਸੋ ਇਹ ਵੀਰ ਰਸ ਵਾਲੀ ਬਾਣੀ ਹੈ ਦਸਵੇਂ ਪਾਤਸ਼ਾਹ ਮਹਾਰਾਜ ਦੀ, ਨੀਲਾ ਨੀਲਾ ਬਾਣਾ ਪਾ ਕੇ ਜ਼ਿਆਦਾ ਪ੍ਰਭਾਵ ਪੈਂਦਾ ਹੈ। ਤੁਸੀਂ ਇੱਕ ਅਹ, ਜੇ ਤੁਹਾਡੇ ਕੋਲ ਨੀਲਾ ਕੋਈ ਵਸਤਰ ਪਿਆ ਨਾ, ਉਹ ਪਾ ਕੇ ਤੁਸੀਂ ਜਾਪ ਕਰਕੇ ਦੇਖੋ, ਤੁਸੀਂ ਕਹੋਗੇ ਹਾਂ, ਇਹ ਬਿਜਲੀ ਵਾਂਗੂ ਚੜੂਗਾ ਤੁਹਾਨੂੰ ਸ਼ਬਦ ਮਹਾਰਾਜ ਦਾ, ਵੀਰ ਰਸ ਬਹੁਤ ਪੈਦਾ ਹੋਊਗਾ। ਇਹ ਹਰ ਇੱਕ ਸ਼ਬਦ ਦੀ ਅਲੱਗ-ਅਲੱਗ ਤਸਵੀਰ ਹੈ, ਭਾਵੇਂ ਅਜਮਾ ਕੇ ਦੇਖ ਲਓ ਤੁਸੀਂ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।